ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਆਮੋਸ ਦਾ ਪੰਜਵਾਂ ਅਧਿਆਇ। ਯਹੋਵਾ ਨੂੰ ਭਾਲੋ ਅਤੇ ਜੀਓ, ਯਹੋਵਾ ਦਾ ਦਿਨ ਹਨੇਰਾ ਹੈ। ਪਹਿਲੀ ਆਇਤ, ਹੇ ਇਸਰਾਏਲ ਦੇ ਘਰਾਣੇ, ਇਸ ਗੱਲ ਨੂੰ ਸੁਣੋ ਜਿਹੜੀ ਮੈਂ ਤੁਹਾਡੇ ਉੱਤੇ ਵਹਿਣ ਪਾ ਕੇ ਚੁੱਕਦਾ ਹਾਂ। ਦੂਸਰੀ ਆਇਤ, ਇਸਰਾਏਲ ਦੀ ਕੁਆਰੀ ਡਿੱਗ ਪਈ, ਉਹ ਫੇਰ ਨਾ ਉੱਠੇਗੀ, ਉਹ ਆਪਣੀ ਭੂਮੀ ਉੱਤੇ ਤਿਆਗੀ ਗਈ ਹੈ, ਉਹਦਾ ਚੁੱਕਣ ਵਾਲਾ ਕੋਈ ਨਹੀਂ। ਤੀਸਰੀ ਆਇਤ, ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਜਿਸ ਸ਼ਹਿਰ ਵਿੱਚ 1000 ਨਿਕਲਦੇ ਸਨ, ਉੱਥੋਂ 100 ਰਹਿ ਜਾਣਗੇ, ਜਿਸ ਤੋਂ 100 ਨਿਕਲਦੇ ਸਨ, ਉੱਥੇ 10 ਰਹਿ ਜਾਣਗੇ ਇਸਰਾਏਲ ਦੇ ਘਰਾਣੇ ਲਈ। ਚੌਥੀ ਆਇਤ, ਯਹੋਵਾ ਇਸਰਾਏਲ ਦੇ ਘਰਾਣੇ ਨੂੰ ਇਉਂ ਆਖਦਾ ਹੈ, ਮੈਨੂੰ ਭਾਲੋ ਤਾਂ ਤੁਸੀਂ ਜੀਓਗੇ। ਪੰਜਵੀਂ ਆਇਤ, ਪਰ ਬੈਤੇਲ ਨੂੰ ਨਾ ਭਾਲੋ, ਨਾ ਗਿਲਗਾਲ ਵਿੱਚ ਵੜੋ, ਨਾ ਬੇਰਸ਼ਬਾ ਨੂੰ ਲੰਘੋ, ਕਿਉਂ ਜੋ ਗਿਲਗਾਲ ਜ਼ਰੂਰ ਅਸੀਰੀ ਵਿੱਚ ਜਾਵੇਗਾ ਅਤੇ ਬੇਤੇਲ ਮੁੱਕ ਜਾਵੇਗਾ। ਛੇਵੀਂ ਆਇਤ, ਯਹੋਵਾ ਨੂੰ ਭਾਲੋ ਅਤੇ ਜੀਓ, ਮਤੇ ਉਹ ਅੱਗ ਵਾਂਝ ਯੂਸਫ਼ ਦੇ ਘਰਾਣੇ ਉੱਤੇ ਭੜਕ ਉੱਠੇ ਅਤੇ ਉਹਨੂੰ ਭਸਮ ਕਰੇ ਅਤੇ ਬੇਤੇਲ ਲਈ ਕੋਈ ਬੁਝਾਉਣ ਵਾਲਾ ਨਾ ਹੋਵੇ। ਸੱਤਵੀਂ ਆਇਤ, ਤੁਸੀਂ ਜਿਹੜੇ ਇਨਸਾਫ਼ ਨੂੰ ਨਾਗਦਿਉਣੇ ਵਿੱਚ ਬਦਲਦੇ ਹੋ ਅਤੇ ਧਰਮ ਨੂੰ ਧਰਤੀ ਉੱਤੇ ਭਟਕਾਉਂਦੇ ਹੋ। ਅੱਠਵੀਂ ਆਇਤ, ਉਹ ਜੋ ਕੱਚ ਪਚਿਆ ਅਤੇ ਸਪਤਰਿਕ ਦੇ ਬਣਾਉਣ ਵਾਲਾ ਹੈ, ਜੋ ਮੌਤ ਦੇ ਸਾਏ ਨੂੰ ਫ਼ਜਰ ਵਿੱਚ ਬਦਲ ਦਿੰਦਾ ਹੈ, ਜੋ ਦਿਨ ਨੂੰ ਰਾਤ ਦਾ ਹਨੇਰਾ ਬਣਾ ਦਿੰਦਾ ਹੈ, ਜੋ ਸਮੁੰਦਰ ਦੇ ਪਾਣੀਆਂ ਨੂੰ ਸੱਦਦਾ ਅਤੇ ਉਹਨਾਂ ਨੂੰ ਧਰਤੀ ਉੱਤੇ ਵਹਾਉਂਦਾ ਹੈ, ਯਹੋਵਾ ਉਹਦਾ ਨਾਮ ਹੈ। ਨੌਵੀਂ ਆਇਤ, ਜੋ ਹਲਾਕਤ ਬਲਵਾਨ ਉੱਤੇ ਲਿਸ਼ਕਾਉਂਦਾ ਹੈ, ਜੋ ਹਲਾਕਤ ਗੜ੍ਹ ਉੱਤੇ ਪੈਂਦੀ ਹੈ। ਦਸਵੀਂ ਆਇਤ, ਜੋ ਫਾਟਕ ਵਿੱਚ ਤਾੜਦਾ ਹੈ, ਉਹ ਉਸ ਨਾਲ ਵੈਰ ਰੱਖਦੇ ਹਨ, ਜੋ ਸੱਚ ਹੀ ਸੱਚ ਬੋਲਦਾ ਹੈ, ਉਹ ਉਸ ਤੋਂ ਘਿਣ ਕਰਦੇ ਹਨ। 11ਵੀਂ ਆਇਤ, ਇਸ ਲਈ ਕਿ ਤੁਸੀਂ ਗਰੀਬ ਨੂੰ ਮਿੱਧਦੇ ਹੋ ਅਤੇ ਉਸ ਤੋਂ ਕਣਕ ਦੀ ਉਗਰਾਹੀ ਜਾਸਤੀ ਨਾਲ ਕਰਦੇ ਹੋ। ਤੁਸੀਂ ਘੜੇ ਹੋਏ ਪੱਥਰਾਂ ਦੇ ਘਰ ਬਣਾਏ, ਪਰ ਉਹਨਾਂ ਵਿੱਚ ਵਸੋਗੇ ਨਾ। ਤੁਸੀਂ ਸੋਹਣੇ ਅੰਗੂਰੀ ਬਾਗ ਲਾਏ, ਪਰ ਉਹਨਾਂ ਦੀ ਮੈਅ ਨਾ ਪੀਓਗੇ। 12ਵੀਂ ਆਇਤ, ਮੈਂ ਤੁਹਾਡੇ ਬਹੁਤੇ ਅਪਰਾਧਾਂ ਨੂੰ ਅਤੇ ਤੁਹਾਡੇ ਵੱਡਿਆਂ ਪਾਪਾਂ ਨੂੰ ਜਾਣਦਾ ਹਾਂ, ਜੋ ਤੁਸੀਂ ਧਰਮੀ ਨੂੰ ਸਤਾਉਣ ਵਾਲੇ ਅਤੇ ਵੱਢੀ ਲੈਣ ਵਾਲੇ ਹੋ, ਜੋ ਫਾਟਕ ਵਿੱਚ ਕੰਗਾਲਾਂ ਦਾ ਹੱਕ ਮਾਰਦੇ ਹੋ। 13ਵੀਂ ਆਇਤ, ਸੋ ਜਿਹੜਾ ਚਾਤਰ ਹੈ, ਉਹ ਇਸ ਸਮੇਂ ਵਿੱਚ ਚੁੱਪ ਸਾਧ ਲਵੇ, ਕਿਉਂ ਜੋ ਇਹ ਵੇਲਾ ਬੁਰਾ ਹੈ। 14ਵੀਂ ਆਇਤ, ਭਲਾ ਭਾਲੋ, ਨਾ ਕਿ ਬੁਰਾ, ਤਾਂ ਜੋ ਤੁਸੀਂ ਜਿਉਂਦੇ ਰਹੋ ਅਤੇ ਇਉਂ ਸੈਨਾ ਦਾ ਯਹੋਵਾ, ਯਹੋਵਾ ਸੈਨਾ ਦਾ ਪਰਮੇਸ਼ਰ ਤੁਹਾਡੇ ਅੰਗ-ਸੰਗ ਹੋਵੇਗਾ, ਜਿਵੇਂ ਤੁਸੀਂ ਕਹਿੰਦੇ ਹੋ। 15ਵੀਂ ਆਇਤ, ਬਦੀ ਤੋਂ ਘਿਣ ਕਰੋ, ਨੇਕੀ ਨੂੰ ਪਿਆਰ ਕਰੋ, ਫਾਟਕ ਵਿੱਚ ਇਨਸਾਫ਼ ਕਾਇਮ ਕਰੋ, ਸ਼ਾਇਦ ਯਹੋਵਾ ਸੈਨਾ ਦਾ ਪਰਮੇਸ਼ਰ ਯੂਸਫ਼ ਦੇ ਬਕੀਏ ਨਾਲ ਦਇਆ ਕਰੇ।
16ਵੀਂ ਆਇਤ। ਸੋ ਪ੍ਰਭੂ ਯਹੋਵਾ ਸੈਨਾ ਦਾ ਪਰਮੇਸ਼ੁਰ ਇਉਂ ਫ਼ਰਮਾਉਂਦਾ ਹੈ, ਸਾਰਿਆਂ ਚੌਂਕਾਂ ਵਿੱਚ ਚੀਖ ਚਿਹਾੜਾ ਅਤੇ ਸਾਰੀਆਂ ਗਲੀਆਂ ਵਿੱਚ ਉਹ ਹਾਏ ਹਾਏ ਆਖਣਗੇ। ਅਤੇ ਉਹ ਕਿਸਾਨ ਨੂੰ ਸੋਗ ਲਈ ਸੱਦਣਗੇ ਅਤੇ ਸਿਆਪੇ ਦੇ ਮਾਹਰਾਂ ਨੂੰ ਰੋਣ ਪਿੱਟਣ ਲਈ। 17ਵੀਂ ਆਇਤ। ਸਾਰੇ ਅੰਗੂਰੀ ਬਾਗਾਂ ਵਿੱਚ ਰੋਣ ਪਿੱਟਣਾ ਹੋਵੇਗਾ, ਕਿਉਂ ਜੋ ਮੈਂ ਤੁਹਾਡੇ ਵਿੱਚੋਂ ਦੀ ਲੰਘਾਂਗਾ, ਯਹੋਵਾ ਕਹਿੰਦਾ ਹੈ। 18ਵੀਂ ਆਇਤ। ਹਾਏ ਤੁਹਾਡੇ ਉੱਤੇ ਜੋ ਯਹੋਵਾ ਦੇ ਦਿਨ ਨੂੰ ਲੋਚਦੇ ਹੋ। ਤੁਸੀਂ ਯਹੋਵਾ ਦੇ ਦਿਨ ਕਾਹਨੂੰ ਚਾਹੁੰਦੇ ਹੋ? ਉਹ ਹਨੇਰਾ ਹੈ, ਚਾਨਣ ਨਹੀਂ। 19ਵੀਂ ਆਇਤ। ਜਿਵੇਂ ਕੋਈ ਮਨੁੱਖ ਬੱਬਰ ਸ਼ੇਰ ਅੱਗੋਂ ਨੱਠੇ ਅਤੇ ਰਿੱਛ ਉਹਨੂੰ ਟੱਕਰੇ, ਜਾਂ ਉਹ ਘਰ ਵਿੱਚ ਵੜੇ ਤਾਂ ਆਪਣਾ ਹੱਥ ਕੰਧ ਉੱਤੇ ਰੱਖੇ ਅਤੇ ਨਾਗ ਉਸ ਨੂੰ ਡੱਸ ਜਾਵੇ। 20ਵੀਂ ਆਇਤ। ਕੀ ਯਹੋਵਾ ਦਾ ਦਿਨ ਹਨੇਰਾ ਨਹੀਂ ਹੋਵੇਗਾ, ਨਾ ਕਿ ਚਾਨਣ, ਅਤੇ ਹਨੇਰ ਘੁੱਪ ਘੇਰ ਵਿੱਚ, ਜਿਸ ਦੇ ਵਿੱਚ ਕੋਈ ਚਮਕ ਨਾ ਹੋਵੇਗੀ? 21ਵੀਂ ਆਇਤ। ਮੈਂ ਤੁਹਾਡੇ ਪਰਬਾਂ ਨਾਲ ਵੈਰ ਰੱਖਦਾ ਤੇ ਘਿਣ ਕਰਦਾ ਹਾਂ ਅਤੇ ਤੁਹਾਡੇ ਜੋੜ ਮੇਲਿਆਂ ਨੂੰ ਪਸੰਦ ਨਹੀਂ ਕਰਦਾ। 22ਵੀਂ ਆਇਤ। ਭਾਵੇਂ ਤੁਸੀਂ ਮੈਨੂੰ ਹੋਮ ਬਲੀਆਂ ਅਤੇ ਮੈਦੇ ਦੀਆਂ ਭੇਟਾਂ ਚੜ੍ਹਾਓ, ਮੈਂ ਉਹਨਾਂ ਨੂੰ ਕਬੂਲ ਨਾ ਕਰਾਂਗਾ ਅਤੇ ਤੁਹਾਡੇ ਪਲੇ ਹੋਏ ਪਸ਼ੂਆਂ ਦੀਆਂ ਸੁੱਖ ਸਾਂਦ ਦੀਆਂ ਬਲੀਆਂ ਉੱਤੇ ਮੈਂ ਚਿੱਤ ਨਾ ਲਾਵਾਂਗਾ। 23ਵੀਂ ਆਇਤ। ਤੁਸੀਂ ਆਪਣੇ ਗੀਤਾਂ ਦਾ ਰੌਲਾ ਮੈਥੋਂ ਦੂਰ ਕਰ, ਨਾਲੇ ਮੈਂ ਤੇਰੇ ਰਬਾਬਾਂ ਦੀ ਸੁਰ ਨਾ ਸੁਣਾਂਗਾ। 24ਵੀਂ ਆਇਤ। ਪਰ ਇਨਸਾਫ਼ ਪਾਣੀਆਂ ਵਾਂਗ ਵਗੇ ਅਤੇ ਧਰਮ ਬਾਰਾਮਾਸੀ ਨਦੀ ਵਾਂਗ। 25ਵੀਂ ਆਇਤ। ਹੇ ਇਸਰਾਏਲ ਦੇ ਘਰਾਣੇ, ਕੀ ਤੁਸੀਂ ਬਲੀਆਂ ਅਤੇ ਭੇਟਾਂ 40 ਵਰ੍ਹੇ ਉਜਾੜ ਵਿੱਚ ਮੇਰੇ ਹਜ਼ੂਰ ਲਿਆਉਂਦੇ ਰਹੇ? 26ਵੀਂ ਆਇਤ। ਹਾਂ, ਤੁਸੀਂ ਆਪਣੇ ਪਾਤਸ਼ਾਹ ਸਕੂਤ ਨੂੰ ਚੁੱਕੀ ਫਿਰਦੇ ਰਹੇ ਅਤੇ ਕਿਯੋਨ ਆਪਣੇ ਬੁੱਤਾਂ ਨੂੰ, ਆਪਣੇ ਤਾਰਾ ਦੇਵ ਨੂੰ, ਜਿਹੇ ਨੂੰ ਤੁਸਾਂ ਆਪਣੇ ਲਈ ਬਣਾਇਆ। 27ਵੀਂ ਆਇਤ। ਸੋ ਮੈਂ ਦਮਿਸ਼ਕ ਦੇ ਪਰੇ ਅਸੀਰੀ ਵਿੱਚ ਤੁਹਾਨੂੰ ਲੈ ਜਾਵਾਂਗਾ, ਯਹੋਵਾ ਆਖਦਾ ਹੈ, ਜਿਸ ਦਾ ਨਾਮ ਸੈਨਾ ਦਾ ਪਰਮੇਸ਼ੁਰ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।